ਸਤਿ ਸ਼੍ਰੀ ਅਕਾਲ ਦੋਸਤੋ, ਅ, ਇੱਕ ਵਾਰ ਫਿਰ ਤੁਹਾਡਾ ਨਿੱਘਾ ਸਵਾਗਤ, welcome. Gal Kitteyan Door Jandi Hai, ਇਹ ਗੱਲ ਕਿਸੇ ਨੂੰ ਦੱਸੀ ਨਾ। ਅ, ਸਾਨੂੰ ਸਾਡੇ ਪ੍ਰੋਗਰਾਮ ਦੇਖ ਕੇ ਕਈ ਕਾਲਸ ਆਉਂਦੀਆਂ, ਜਿਹੜੇ ਆਪਣੇ ਆਪਣੇ ਜ਼ਿੰਦਗੀ ਦੇ ਐਕਸਪੀਰੀਅੰਸ ਸਾਡੇ ਨਾਲ ਸ਼ੇਅਰ ਕਰਦੇ ਨੇ। ਜੱਗ ਬੀਤੀ, ਹੱਡ ਬੀਤੀ ਸਾਰੀਆਂ ਹੀ ਅਸੀਂ ਸੁਣਦੇ ਅਤੇ ਸੁਣਾਉਂਦੇ ਹਾਂ। ਇੱਕ ਮੈਨੂੰ ਕੁਝ ਦੋਸਤਾਂ ਨੇ ਅ, ਇੱਕ ਸੁਨੇਹਾ ਵੀ ਹੈ, ਮੈਸੇਜ ਵੀ ਹੈ ਅਤੇ ਅੱਜ ਦਾ ਵਿਚਾਰ ਜਿਹੜਾ ਉਹਨਾਂ ਨੇ ਦੱਸਿਆ ਮੈਨੂੰ, ਮੈਂ ਤੁਹਾਡੇ ਨਾਲ ਗੱਲ ਉਹ ਸ਼ੇਅਰ ਕਰਨ ਜਾ ਰਿਹਾ। ਅੱਜ ਕੱਲ੍ਹ ਆਮ ਹੀ ਗੱਲਾਂ ਚੱਲਦੀਆਂ ਨਵੀਂ ਜਨਰੇਸ਼ਨ ਅਤੇ ਓਲਡ ਜਨਰੇਸ਼ਨ ਦੇ ਆਪਣੇ ਅੰਡਰਸਟੈਂਡਿੰਗ ਦੇ ਗੈਪ ਦੀਆਂ, ਪਰ ਕੁਛ ਸਾਡੇ ਸੱਜਣਾ ਮਿੱਤਰਾਂ ਨੇ ਸਾਨੂੰ ਫੋਨ ਕਰਕੇ ਦੱਸਿਆ ਕਿ ਅੱਜ ਕੱਲ੍ਹ ਜਦੋਂ ਆਪਣੇ ਖਾਸ ਕਰਕੇ ਉਹਨਾਂ ਮੁੰਡਿਆਂ ਦੀ ਗੱਲ ਕੀਤੀ, ਜਦੋਂ ਆਪਣੇ ਮੁੰਡਿਆਂ ਦੇ ਜਿਹੜੇ ਅ, ਜ਼ਿਆਦਾਤਰ ਨ, ਅ, ਇੱਥੇ ਜ਼ਿਆਦਾ ਡਿਵੈਲਪ ਹੋਏ ਨੇ, ਅ, ਉਹਨਾਂ ਦੇ ਜਦੋਂ ਕਹਿੰਦੇ ਵਿਆਹ ਹੋ ਜਾਂਦੇ ਹਨ, ਉਸ ਤੋਂ ਬਾਅਦ ਜਦੋਂ ਉਹਨਾਂ ਦੇ ਵਿਆਹ ਤੋਂ ਬਾਅਦ ਉਹਨਾਂ ਦੀ ਧਰਮ ਪਤਨੀ, ਉਹਨਾਂ ਦੀ ਵਾਈਫ ਘਰ ਆ ਜਾਂਦੀ ਹੈ, ਤਾਂ ਜਿਹੜਾ ਐਵਰੇਜ ਦੇ ਵਿੱਚ ਉਹਨਾਂ ਝੁਕਾਅ ਦੱਸਿਆ ਕਿ ਜਿਹੜੀਆਂ ਉਹਨਾਂ ਦੀਆਂ ਵਾਈਫਸ ਹੁੰਦੀਆਂ ਹਨ, ਉਹ ਜ਼ਿਆਦਾਤਰ ਜਿਹੜੇ ਮੁੰਡੇ ਦੇ ਮਾਂ-ਬਾਪ ਹੁੰਦੇ ਹਨ, ਅ, ਉਹਨਾਂ ਦਾ ਬਿਲਕੁਲ ਉਹਨਾਂ ਨੂੰ IGNORE ਅਤੇ ਜਿਹੜੇ ਆਪਣੇ ਪੇਰੈਂਟਸ ਹੁੰਦੇ ਹਨ ਉਹਨਾਂ ਨੂੰ ਘਰ ਦੇ ਵਿੱਚ ਜ਼ਿਆਦਾ ਜਿਹੜੀ ਇਨਵੋਲਵਮੈਂਟ ਕਰਕੇ ਤੇ ਉਹਨਾਂ ਨੂੰ ਇੱਕ ਸਾਈਡ ਤੇ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਜਾਂਦੀ ਹੈ ਅਤੇ ਉਹਨਾਂ ਨੂੰ ਜਿਹੜਾ ਵੱਧ ਸਤਿਕਾਰ ਦਿੱਤਾ ਜਾਂਦਾ ਹੈ ਤੇ ਉਹਨਾਂ ਨੂੰ ਅ, ਬਹੁਤਿਆਂ ਨੇ ਤਾਂ ਇੱਥੋਂ ਤੱਕ ਵੀ ਕਿਹਾ ਕਿ ਉਹਨਾਂ ਨੂੰ ਘਰੋਂ ਛੱਡ ਕੇ ਜਾਣਾ ਪਿਆ ਜਦੋਂ ਉਹ ਲੜਕੀ ਦੇ ਪੇਰੈਂਟਸ ਉਹਨਾਂ ਦੇ ਨਾਲ ਆ ਕੇ ਰਹਿਣ ਲੱਗ ਪਏ। ਅ, ਅਤੇ ਉਹ ਇਸ ਦੇ ਨਾਲ ਇਹ ਵੀ ਕਹਿੰਦੇ ਹਨ ਕਿ ਉਸ ਦੇ ਨਾਲ ਜਿਹੜਾ ਅ, ਮੁੰਡੇ ਹੁੰਦੇ ਹਨ ਜ਼ਿਆਦਾਤਰ, ਉਹ ਵੀ ਉਹਨਾਂ ਦੇ ਪਿੱਛੇ ਲੱਗ ਕੇ ਅ, ਤੇ ਉਹਨਾਂ ਨੂੰ ਫਿਰ ਬੜੇ ਸਤਿਕਾਰ ਮੰਮੀ ਜੀ, ਡੈਡੀ ਜੀ ਥੋੜ੍ਹਾ ਵੱਧ ਅ, ਡਰਦਿਆਂ ਕਹਿੰਦੇ ਹਨ, ਪਰ ਆਪਣਿਆਂ ਨੂੰ ਫਿਰ ਬੁੱਢਾ ਬੁੱਢੀ, ਬੁੜਾ ਬੁੱਢੀ ਕਹਿ ਕੇ ਅ, ਤੇ ਉਹਨਾਂ ਨੂੰ ਜਿਹੜੀ ਰਿਸਪੈਕਟ ਜਿਹੜੀ ਹੈ ਉਹ ਬਿਲਕੁਲ ਅ, ਘੱਟ ਦਿੰਦੇ ਹਨ ਅਤੇ ਛੋਟੀਆਂ ਛੋਟੀਆਂ ਗੱਲਾਂ ਤੇ ਉਹਨਾਂ ਨੂੰ ਟੋਕਦੇ ਹਨ। ਤਾਂ ਉਹ ਫਿਰ ਕਈ ਵਾਰੀ ਦੁਖੀ ਹੋ ਕੇ ਉਹ ਸੋਚਦੇ ਹਨ ਕਿ ਇਹਦੇ ਦੇ ਨਾਲੋਂ ਬਾਹਰ ਰਹਿਣਾ ਹੀ ਚੰਗਾ ਹੈ। ਚਾਹੇ ਤੇ ਉਹ ਘਰੋਂ ਚਲੇ ਜਾਂਦੇ ਹਨ, ਚਾਹੇ ਉਹਨਾਂ ਨੂੰ ਘਰੋਂ ਜਾਣ ਦਾ ਕਿਹਾ ਜਾਂਦਾ ਹੈ ਵੀ ਘਰੋਂ ਤੁਸੀਂ ਹੋਰ ਕਿਤੇ ਚਲੇ ਜਾਓ। ਜੇ ਤੇ ਅ, ਘਰ ਬਾਹਰ ਜਿਹੜਾ ਜੇ ਤੇ ਹੋਵੇ ਉਹਨਾਂ ਦੇ ਨਾਂ, ਫਿਰ ਤੇ ਉਹ ਸਟਰੋਂਗ ਰਹਿੰਦੇ ਹਨ, ਉਹ ਘਰ ਛੱਡ ਕੇ ਨਹੀਂ ਜਾਂਦੇ, ਫਿਰ ਉਹ ਉਹ ਬੱਚੇ ਜਾਂਦੇ ਹਨ। ਪਰ ਜੇ ਉਹਨਾਂ ਨੇ ਘਰ ਘੁਰ ਪਹਿਲਾਂ ਹੀ ਕਿਸੇ ਦਾ ਨਾਂ ਲਵਾ ਦਿੱਤਾ ਹੋਵੇ ਤਾਂ ਫਿਰ ਮਜਬੂਰ ਹੋ ਕੇ ਉਹਨਾਂ ਨੂੰ ਜਾਣਾ ਪੈਂਦਾ ਹੈ ਅਤੇ ਇਹ ਵੀ ਟੂ ਲੇਟ ਹੁੰਦਾ ਹੈ ਕਿ ਜਦੋਂ ਉਹ ਸੋਚਦੇ ਹਨ ਕਿ ਜਿੰਨਾ ਚਿਰ ਅਸੀਂ ਜਿਉਂਦੇ ਜਾਗਦੇ ਸੀ, ਅਸੀਂ ਆਪਣਾ ਪ੍ਰੋਪਰਟੀ ਸੀ, ਜਿਹੜਾ ਆਪਣਾ ਘਰ ਸੀ, ਉਹ ਸਾਨੂੰ ਕਿਸੇ ਦੇ ਨਾਂ ਤੇ ਅ, ਨਹੀਂ ਲਵਾਉਣਾ ਚਾਹੀਦਾ, ਭਾਵੇਂ ਬੱਚੇ ਹੋਣ ਜਾਂ ਕੋਈ ਵੀ ਹੋਵੇ। ਫਿਰ ਤੁਹਾਡਾ ਘੱਟੋ ਘੱਟ ਤੁਸੀਂ ਆਪਣੇ ਰਹਿਣ ਦਾ ਜਿਹੜਾ ਟਿਕਾਣਾ ਉਹ ਤੁਹਾਡਾ ਇੱਕ ਸੇਫ ਹੁੰਦਾ ਹੈ। ਅ, ਇਹ ਸਾਡੇ ਨਾਲ ਉਹਨਾਂ ਕੀਤੀਆਂ ਗੱਲਾਂ ਸਾਂਝੀਆਂ ਕਿ ਅ, ਆਮ ਤੌਰ ਤੇ ਇਹ ਕਮਿਊਨਿਟੀ ਦੇ ਵਿੱਚ ਹੋ ਰਿਹਾ ਹੈ। ਅ, ਅਸੀਂ ਹਮੇਸ਼ਾ ਦੇਖਦੇ ਹਾਂ ਕਿ ਇੱਕ ਜਿਹੜਾ ਬਾਪ ਹੁੰਦਾ ਹੈ ਉਸ ਦੀਆਂ ਵੀ ਬੜੀਆਂ ਕੁਰਬਾਨੀਆਂ ਹੁੰਦੀਆਂ ਹਨ। ਦੁਨੀਆ ਭਰ ਦੇ ਵਿੱਚ ਜਿੰਨੇ ਵੀ ਗਾਣੇ ਬਣੇ ਹਨ, ਉਸ ਦੇ ਵਿੱਚ ਮਾਂ ਨੂੰ ਬਹੁਤ ਸਤਿਕਾਰ ਦਿੱਤਾ ਗਿਆ ਹੈ ਕਿ ਹਰ ਕਿਸਮ ਦੇ ਪਾਸੋਂ ਮਾਂ ਦਾ ਬੜਾ ਵੱਡਾ ਰੋਲ ਹੁੰਦਾ ਹੈ। ਪਰ ਜਿਹੜੇ ਆਮ ਤੌਰ ਤੇ ਐਵਰੇਜ ਦੇ ਵਿੱਚ ਜਿਹੜੇ ਬਾਪ ਹਨ, ਉਹ ਜ਼ਿਆਦਾ ਝਿੜਕਦੇ ਹਨ ਅਤੇ ਬੱਚਿਆਂ ਨੂੰ ਟੋਕਦੇ ਹਨ। ਉਹਨਾਂ ਦੇ ਨਾਲ ਜਿਹੜੀਆਂ ਦੂਰੀਆਂ ਜਿਹੜੀਆਂ ਹਨ, ਥੋੜ੍ਹੀਆਂ ਦੂਰ ਹੁੰਦੀਆਂ ਜਾਂਦੀਆਂ ਹਨ। ਸੋ ਇਹ ਆਪਣੇ ਜ਼ਰੂਰ ਦੇਖਣ ਦੇ ਵਿੱਚ ਆਇਆ, ਪਰ ਇਹ ਸਾਨੂੰ ਹਮੇਸ਼ਾ ਖਾਸ ਕਰਕੇ ਬੱਚਿਆਂ ਨੂੰ ਯਾਦ ਰੱਖਣਾ ਚਾਹੀਦਾ ਹੈ ਕਿ ਇੱਕ ਜਿਹੜਾ ਬਾਪ ਹੁੰਦਾ ਹੈ, ਆਪਣੀਆਂ ਸਾਰੀਆਂ ਹੀ ਜ਼ਰੂਰੀ ਜਿਹੜੇ ਕਈ ਕੰਮ ਕਰਨੇ ਚਾਹੁੰਦਾ, ਪੈਸੇ ਨਹੀਂ ਖਰਚਦਾ ਕਿ ਫਿਊਚਰ 'ਚ ਬੱਚਿਆਂ ਦੇ ਕੰਮ ਹੋਣਗੇ, ਆਪਣੇ ਸਾਰੇ ਸ਼ੌਂਕ ਜਿਹੜੇ ਹੈ ਉਹ ਅਧੂਰੇ ਛੱਡ ਕੇ ਉਹਨਾਂ ਨੂੰ ਪਾਲਦਾ ਹੈ ਅਤੇ ਮਾਂ ਪਿਓ ਦਾ ਜਿਹੜਾ ਜ਼ਰੂਰ ਧਿਆਨ ਜਿਹੜਾ ਦੇਣਾ ਚਾਹੀਦਾ ਹੈ। ਆਮ ਤੌਰ ਤੇ ਕੁਦਰਤੀ ਗੱਲ ਹੈ ਕਿ ਆਪਾਂ ਆਮ ਵੇਖਦੇ ਹਾਂ ਕਿ ਦੋ ਚੀਜ਼ਾਂ ਜਿਹੜੀਆਂ ਹਨ ਹਮੇਸ਼ਾ ਜ਼ਿਆਦਾ ਜਿਹੜੀਆਂ ਨਜ਼ਰ ਆਉਂਦੀਆਂ ਹਨ, ਇੱਕ ਜਿਹੜੀ ਹੈ ਆਪਣੀ ਅਕਲ ਅਤੇ ਜਿਹੜੇ ਦੂਸਰੇ ਦੇ ਗੁਨਾਹ, ਇਹ ਸਾਨੂੰ ਜ਼ਿਆਦਾ ਦੇਖਣ ਦੇ ਵਿੱਚ ਨਜ਼ਰ ਆਉਂਦੇ ਹਨ। ਸੋ ਇਹ ਸੀ ਅੱਜ ਦੀ ਗੱਲਬਾਤ। ਮਾਮਲਾ ਥੋੜ੍ਹਾ ਜਿਹਾ, ਇਹ ਗੱਲਾਂ ਉਹਨਾਂ ਨੇ ਬੜੀਆਂ ਮੈਨੂੰ ਸੀਰੀਅਸ ਹੋ ਕੇ ਦੱਸੀਆਂ ਸੀ, ਪਰ ਜਿਹੜੀ ਗੱਲ ਮੈਨੂੰ ਕੋਈ ਮੈਸੇਜ ਦਿੰਦਾ ਹੈ ਜੋ ਹੋ ਰਹੀਆਂ ਹਨ, ਮੈਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਦਾ ਹਾਂ, ਕਿਉਂਕਿ ਮੈਨੂੰ ਪਤਾ ਹੈ ਕਿ ਆਪਣੇ ਘਰ ਵਾਲੀ ਗੱਲ ਹੈ, ਇਹ ਗੱਲ ਦੱਸਣੀ ਨਹੀਂ, ਕਿਉਂਕਿ ਜੇ ਦੱਸੋਗੇ ਗੱਲ ਕੀਤਿਆਂ ਜਾਂਦੀ ਹੈ ਦੂਰ। ਸੋ ਇਹ ਸੀ ਅੱਜ ਦਾ ਪ੍ਰੋਗਰਾਮ ਹੈ ਸੱਚ। ਹੁਣ ਇੱਕ ਤੁਹਾਨੂੰ ਮੈਂ ਜਾਂਦਿਆਂ ਜਾਂਦਿਆਂ ਗੱਲ, ਹਾਸੇ ਮਜ਼ਾਕ ਵੀ ਜਿਹੜੇ ਆਪਣੇ ਹਮੇਸ਼ਾ ਕਮਿਊਨਿਟੀ ਦੇ ਵਿੱਚ ਚੱਲਦੇ ਰਹਿੰਦੇ ਹਨ, ਉਹ ਵੀ ਤੁਹਾਨੂੰ ਮੈਂ ਸੁਣਾਉਂਦਾ ਇੱਕ ਗੱਲ। ਇੱਕ ਵਾਰੀ ਇੱਕ ਦੋਸਤ ਆਪਣੇ ਦੋਸਤ ਨੂੰ ਫੋਨ ਕਰਕੇ ਕਹਿ ਰਿਹਾ ਹੁੰਦਾ, ਕਹਿੰਦਾ ਯਾਰ ਜਦੋਂ ਵੀ ਜ਼ਿੰਦਗੀ ਦੇ ਵਿੱਚ ਮੁਸੀਬਤਾਂ ਆਉਂਦੀਆਂ ਇਕੱਠੀਆਂ ਹੀ ਆ ਜਾਂਦੀਆਂ। ਉਹ ਦੂਸਰਾ ਪੁੱਛਦਾ ਕੀ ਗੱਲ ਹੋ ਗਈ, ਕੀ ਮੁਸੀਬਤਾਂ ਤੇਰੇ ਤੇ ਆ ਗਿਆ? ਉਹ ਕਹਿੰਦਾ ਯਾਰ ਮੇਰੀ ਵਹੁਟੀ, ਮੇਰੀ ਵਾਈਫ ਗਈ ਸੀ ਪੇਕੇ, ਉਹ ਪੇਕਿਓਂ ਆ ਗਈ ਤੇ ਨਾਲ ਆਪਣੀ ਮਾਤਾ ਨੂੰ ਵੀ ਲੈ ਆਈ, ਮੰਮੀ ਦੇ ਨਾਲ ਉਹ ਦੋਨੇ ਜਣੀਆਂ ਆ ਗਈਆਂ। ਤੋ ਇਹ ਉਹ ਗੱਲ ਕਰਕੇ ਇੱਕ ਦੂਜੇ ਨਾਲ ਗੱਲ ਕਰ ਰਹੇ ਹੁੰਦੇ ਹਨ। ਸੋ ਇਹ ਗੱਲ ਕਿਸੇ ਨੂੰ ਦੱਸਣੀ ਨਹੀਂ ਸੀ, ਅਗਲੇ ਪ੍ਰੋਗਰਾਮ ਵਿੱਚ ਫਿਰ ਹੋਏਗੀ ਤੁਹਾਡੇ ਨਾਲ ਮੁਲਾਕਾਤ, ਫਿਰ ਛੇਤੀ ਮਿਲਾਂਗੇ। ਤੁਸੀਂ ਆਪਣੇ ਵਿਚਾਰ ਅਤੇ ਕੋਈ ਵੀ ਆਪਣੀ ਹੱਡ ਬੀਤੀ ਜ਼ਰੂਰ ਸਾਡੇ ਨਾਲ ਸਾਂਝੀ ਕਰਿਆ ਕਰੋ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਰੱਬ ਰਾਖਾ।